ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਗੱਲ ਕਰਾਂਗੇ what is sharing, ਵੰਡਣਾ ਕੀ ਆ। ਜਦੋਂ ਤੁਹਾਨੂੰ ਪ੍ਰਮਾਤਮਾ ਨੇ ਸਟੇਬਲ ਕੀਤਾ ਜਾਂ ਨਹੀਂ ਕੀਤਾ, ਮਤਲਬ ਮਨੁੱਖ ਦੀਆਂ ਲੋੜਾਂ ਸਾਡੀਆਂ ਪੂਰੀਆਂ ਹੁੰਦੀਆਂ ਆ, ਤਾਂ ਸਾਨੂੰ ਜ਼ਰੂਰ ਦੂਜਿਆਂ ਬਾਰੇ ਸੋਚਣਾ ਚਾਹੀਦਾ। ਕਿਵੇਂ? ਜਿੱਦਾਂ ਸਿਆਣਿਆਂ ਦੀ ਗੱਲ ਲੈ ਲਓ, ਉਹਨੇ ਆਖਿਆ ਕਿ ਜਿਹੜਾ ਬੰਦਾ ਲੁੱਟ ਕੇ ਠੱਗੀ ਮਾਰ ਕੇ ਖਾਂਦਾ, ਉਹ ਕਦੇ ਨਹੀਂ ਰੱਜ ਸਕਦਾ, ਤੇ ਜਿਹੜਾ ਬੰਦਾ ਮਿਹਨਤ ਕਰਕੇ ਖਾਂਦਾ ਆ, ਉਹ ਕਦੇ ਭੁੱਖਾ ਨਹੀਂ ਸੌ ਸਕਦਾ। ਤੇ ਹੋਰ ਐਗਜ਼ਾਮਪਲ ਆਪਣੇ ਗੁਰੂ ਸਾਹਿਬਾਨ ਵੀ ਸਾਨੂੰ ਦੱਸ ਕੇ ਗਏ ਆ ਕਿ ਵੰਡ ਕੇ ਖਾਵਾਂਗੇ ਤੇ ਕਦੇ ਚੀਜ਼ ਘਟਦੀ ਨਹੀਂ, ਉਲਟੀ ਤੁਹਾਡਾ ਰਿਟਰਨ ਹੋ ਕੇ ਤੁਹਾਨੂੰ ਦੁੱਗਣਾ ਮਿਲਣਾ ਹੈ। ਕਿਵੇਂ? ਐਗਜ਼ਾਮਪਲ, ਜਦੋਂ ਅਸੀਂ ਕਣਕ ਦਾ ਬੀਜ ਇੱਕ ਉਗਾਉਂਦੇ ਆ ਤਾਂ ਸਾਨੂੰ ਉਹ ਕੁਦਰਤ, LOW OFNATURE ਕਿੱਦਾਂ ਕੰਮ ਕਰਦਾ ਕਿ ਇੱਕ ਦਾਣਾ ਸਾਨੂੰ 72 ਦਾਣੇ ਹੋ ਕੇ ਸਾਨੂੰ ਰਿਟਰਨ ਮਿਲਦਾ ਉਹ ਕਣਕ ਦਾ ਛਿੱਟਾ। ਇਸ ਲਈ ਜੇ ਤੁਹਾਨੂੰ ਕੁਦਰਤ ਨੇ ਸਾਨੂੰ ਕੋਈ ਪੈਸੇ ਵੱਲੋਂ ਕਹਿ ਲਓ, ਰੋਟੀ ਸਾਨੂੰ ਮਤਲਬ ਦੇ ਰਿਹਾ ਹੈ ਕੁਦਰਤ, ਸਾਨੂੰ ਵੰਡ ਕੇ ਖਾਣੀ ਚਾਹੀਦੀ ਹੈ, ਸੈਲਫਿਸ਼ ਨਹੀਂ ਹੋਣਾ ਚਾਹੀਦਾ। ਤੇ ਆਪਾਂ ਹੋਰ ਕਿੱਦਾਂ ਹੈਲਪ ਕਰ ਸਕਦੇ ਹਾਂ? ਚਲੋ ਸਾਰੇ ਇਨਸਾਨ ਆਪਣੇ ਬਾਰੇ, ਹੁਣ ਜਿਹੜੇ ਜੀਵ ਜੰਤੂ ਆ, ਛੋਟੇ ਜੀਵ ਜੰਤੂ ਲਾ ਲਓ, ਪੰਛੀ ਲਾ ਲਓ, ਇਹਨਾਂ ਕੋਲ ਆਪਣਾ ਘਰ ਨਹੀਂ ਹੈਗਾ ਨਾ ਬਾਈ, ਇਹਨਾਂ ਕੋਲ ਆਪਣੀ ਫਰਿੱਜ ਨਹੀਂ ਹੈਗੀ ਕਿ ਠੰਡਾ ਪਾਣੀ ਪੀ ਲੈਣ। ਇਹਨਾਂ ਲਈ ਸਾਨੂੰ ਸੋਚਣਾ ਪੈਣਾ ਆ ਕਿ ਨਾ ਸਾਡੇ ਕੋਲ ਕੁਝ ਮੰਗਦੇ ਆ ਇਹ। ਇਸ ਲਈ ਇਹਨਾਂ ਲਈ ਆਪਣੇ ਘਰ ਦੀਆਂ ਛੱਤਾਂ ਦੇ ਉੱਤੇ ਜ਼ਰੂਰ ਕੋਈ ਬਰਤਨ ਦੇ ਵਿੱਚ ਹਨਾ, ਜਾਂ ਮਿੱਟੀ ਦਾ ਜਿਹੜਾ ਛੋਟੇ ਜਿਹੇ ਹੁੰਦੇ ਬਰਤਨ ਛੋਟੇ ਛੋਟੇ, ਉਹਨਾਂ ਵਿੱਚ ਪਾਣੀ ਜ਼ਰੂਰ ਰੱਖੋ, ਦਾਣੇ ਪਾ ਦਿਓ, ਜਾਂ ਸਾਡਾ ਜਿਹੜਾ ਫੂਡ ਹੁੰਦਾ ਉਹਦੇ ਵਿੱਚੋਂ ਦਸਵੰਧ ਵਾਲੀ ਪ੍ਰਥਾ ਰੱਖ ਲਓ, ਜਾਂ ਉਹ ਸਾਨੂੰ ਫੋਲੋ ਕਰਨੀ ਚਾਹੀਦੀ ਹੈ। ਫਿਰ ਆਪਾਂ ਪਰਮਾਤਮਾ ਨੂੰ ਖੁਸ਼ ਕਰ ਸਕਦੇ ਹਾਂ। ਇਹ ਕੋਈ ਗੱਲ ਨਹੀਂ ਮੈਂ ਵਰਤ ਰੱਖ ਲਿਆ ਆ, ਮੈਂ ਫਾਸਟ ਰੱਖਿਆ ਆ, ਰੱਬ ਨੂੰ ਖੁਸ਼ ਲੱਗਿਓ ਕਰਨ ਵਰਤ ਰੱਖ। ਰੱਬ ਨੂੰ ਤੁਸੀਂ ਗੁਰਦੁਆਰੇ ਜਾਂਦੇ ਆ, ਮੂਹਰੇ ਸਭ ਤੋਂ ਪਹਿਲਾਂ ਗੋਲਕ ਪਈ ਹੁੰਦੀ ਆ, ਉਹ ਗੋਲਕ 'ਚ ਤੁਸੀਂ ਪੈਸਾ ਪਾਉਂਦੇ ਆ, ਰੱਬ ਨੇ ਗੋਲਕ ਨਹੀਂ ਖੋਲਣੀ। ਠੀਕ ਆ ਜੀ। ਮੱਥਾ ਟੇਕਣ ਜਾਂਦੇ ਆ, ਆਪਣੀ ਮੱਤ ਗੁਰੂ ਦੇ ਪੈਰਾਂ 'ਚ ਰੱਖਦੇ ਆ ਕਿ ਬਾਬਾ ਜੀ ਸਾਨੂੰ ਅਕਲ ਦਿਓ।
ਤੁਸੀਂ ਦੂਜਿਆਂ ਬਾਰੇ ਸੋਚਣਾ ਸ਼ੁਰੂ ਕਰ ਦਿਓ, ਸ਼ੁਕਰ ਕਰਨਾ ਸ਼ੁਰੂ ਕਰ ਦਿਓ, ਕਿਸੇ ਦਾ ਮਾੜਾ ਨਾ ਸੋਚੋ। ਦੂਜਿਆਂ ਦਾ ਚੰਗਾ ਸੋਚਿਆ, ਤੁਹਾਡਾ ਆਪਣਾ ਚੰਗਾ ਹੋਣਾ। ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ।